ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤਾ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤਾ। ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੇ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ।
ਉਹ ਪੋਹ ਦਾ ਮਹੀਨਾ ਅੱਤ ਦੀ ਸਰਦੀ, ਪੋਹ ਦਾ ਮਹੀਨਾ ਅੱਤ ਦੀ ਸਰਦੀ, ਪੁੱਤ ਸ਼ਿੰਗਾਰੇ ਦਾਦੀ ਨੇ, ਰੀਝਾਂ ਲਾ ਕੇ ਚਿਣ ਕੇ ਬੱਧੇ, ਸਿਰ ਦਸਤਾਰੇ ਦਾਦੀ ਨੇ। ਪੋਹ ਦਾ ਮਹੀਨਾ ਅੱਤ ਦੀ ਸਰਦੀ, ਪੁੱਤ ਸ਼ਿੰਗਾਰੇ ਦਾਦੀ ਨੇ, ਰੀਝਾਂ ਲਾ ਕੇ ਚਿਣ ਕੇ ਬੱਧੇ, ਸਿਰ ਦਸਤਾਰੇ ਦਾਦੀ ਨੇ।
ਜਾਓ ਬੇਟਾ ਕਰਕੇ ਦੱਸੋ, ਜਾਓ ਬੇਟਾ ਕਰਕੇ ਦੱਸੋ, ਜੋ ਹੋਣੀ ਗੱਲ ਸਾਲਾਂ ਨੂੰ। ਬੁੱਢੜੀ ਮਾਂ ਗੋਬਿੰਦ ਸਿੰਘ ਦੀ ਤੋਰੇ ਛੋਟੇ ਲਾਲਾਂ ਨੂੰ। ਬੁੱਢੜੀ ਮਾਂ ਗੋਬਿੰਦ ਸਿੰਘ ਦੀ ਤੋਰੇ ਛੋਟੇ ਲਾਲਾਂ ਨੂੰ।
ਉਹ ਪੋਹ ਦਾ ਮਹੀਨਾ ਅੱਤ ਦੀ ਸਰਦੀ, ਪੋਹ ਦਾ ਮਹੀਨਾ ਅੱਤ ਦੀ ਸਰਦੀ, ਪੁੱਤ ਸ਼ਿੰਗਾਰੇ ਦਾਦੀ ਨੇ, ਰੀਝਾਂ ਲਾ ਕੇ ਚਿਣ ਕੇ ਬੱਧੇ, ਸਿਰ ਦਸਤਾਰੇ ਦਾਦੀ ਨੇ, ਰੀਝਾਂ ਲਾ ਕੇ ਚਿਣ ਕੇ ਬੱਧੇ।
ਜਾਓ ਬੇਟਾ ਕਰਕੇ ਦੱਸੋ, ਜਾਓ ਬੇਟਾ ਕਰਕੇ ਦੱਸੋ, ਜੋ ਹੋਣੀ ਗੱਲ ਸਾਲਾਂ ਨੂੰ। ਬੁੱਢੜੀ ਮਾਂ ਗੋਬਿੰਦ ਸਿੰਘ ਦੀ ਤੋਰੇ ਛੋਟੇ ਲਾਲਾਂ ਨੂੰ। ਬੁੱਢੜੀ ਮਾਂ ਗੋਬਿੰਦ ਸਿੰਘ ਦੀ ਤੋਰੇ ਛੋਟੇ ਲਾਲਾਂ ਨੂੰ।
ਬੇ ਬੇਟਾ ਤੁਸੀਂ ਸਿਆਣੇ ਬਣ ਗਏ, ਬੇ ਬੇਟਾ ਤੁਸੀਂ ਸਿਆਣੇ ਬਣ ਗਏ, ਗੁਣ ਸਮਝਾਉਣੇ ਬੈਰੀ ਨੂੰ। ਬੇ ਬੇਟਾ ਨਹੀਂ ਸੀਸ ਝੁਕਾਉਣਾ, ਕਰਮ ਮੁਕਾਉਣੇ ਬੈਰੀ ਨੂੰ, ਬੇ ਬੇਟਾ ਨਹੀਂ ਸੀਸ ਝੁਕਾਉਣਾ।
ਜੇ ਦੁਨੀਆ ਦੇ ਦਿਲ ਜਿੱਤਣੇ, ਜੇ ਦੁਨੀਆ ਦੇ ਦਿਲ ਜਿੱਤਣੇ, ਪਊ ਘਾਲਣਾ ਕਾਲਾਂ ਨੂੰ। ਬੁੱਢੜੀ ਮਾਂ ਗੋਬਿੰਦ ਸਿੰਘ ਦੀ ਤੋਰੇ ਛੋਟੇ ਲਾਲਾਂ ਨੂੰ। ਬੁੱਢੜੀ ਮਾਂ ਗੋਬਿੰਦ ਸਿੰਘ ਦੀ ਤੋਰੇ ਛੋਟੇ ਲਾਲਾਂ ਨੂੰ।
ਜੇ ਆਖਣਗੇ ਕੁਰਸੀ ਲੈ ਲਓ, ਜੇ ਆਖਣਗੇ ਕੁਰਸੀ ਲੈ ਲਓ, ਠੁੱਡੇ ਨਾਲ ਠੁਕਰਾਇਓ ਵੇ। ਜਿਉਂਦੇ ਰਹੇ ਤਾਂ ਜਿੱਤ ਕੇ ਆਉਣਾ, ਹਾਰ ਨਾ ਖਾ ਕੇ ਆਇਓ ਵੇ। ਜਿਉਂਦੇ ਰਹੇ ਤਾਂ ਜਿੱਤ ਕੇ ਆਉਣਾ।
ਜਾਬਰ ਜਬਰ ਕਰਨ ਤੇ ਛਿਕੋ, ਜਾਬਰ ਜਬਰ ਕਰਨ ਤੋਂ ਛਿਕੋ, ਰਸਤੇ ਪਾਓ ਚੰਡਾਲਾਂ ਨੂੰ। ਬੁੱਢੜੀ ਮਾਂ ਗੋਬਿੰਦ ਸਿੰਘ ਦੀ ਤੋਰੇ ਛੋਟੇ ਲਾਲਾਂ ਨੂੰ। ਬੁੱਢੜੀ ਮਾਂ ਗੋਬਿੰਦ ਸਿੰਘ ਦੀ ਤੋਰੇ ਛੋਟੇ ਲਾਲਾਂ ਨੂੰ।
ਉਹ ਤਿੜੀ ਹੋਈ ਸਰਕਾਰ ਦੀ ਨਦੀ, ਤਿੜੀ ਹੋਈ ਸਰਕਾਰ ਦੀ ਨਦੀ, ਧਰਨ ਵਾ ਕੇ ਦੱਸਣਾ ਵੇ। ਕੜੇ ਕਾਨੂੰਨ ਕੁਰਾਹੇ ਜਾਂਦੇ, ਕਰੜੇ ਹੱਥੀਂ ਦੱਸਣਾ ਵੇ। ਕੜੇ ਕਾਨੂੰਨ ਕੁਰਾਹੇ ਜਾਂਦੇ।
ਇਉਂ ਗਾਵੀਂ ਦੇ ਧਰਮ ਤਰਾਨੇ, ਇਉਂ ਗਾਵੀਂ ਦੇ ਧਰਮ ਤਰਾਨੇ, ਦੱਸੋ ਤਾਲ ਬੇਤਾਲਾਂ ਨੂੰ। ਬੁੱਢੜੀ ਮਾਂ ਗੋਬਿੰਦ ਸਿੰਘ ਦੀ ਤੋਰੇ ਛੋਟੇ ਲਾਲਾਂ ਨੂੰ। ਬੁੱਢੜੀ ਮਾਂ ਗੋਬਿੰਦ ਸਿੰਘ ਦੀ ਤੋਰੇ ਛੋਟੇ ਲਾਲਾਂ ਨੂੰ।
ਉਹ ਫਤਿਹ ਸਿੰਘ ਤੂੰ ਫਤਿਹ ਪਾਵੇਗਾ, ਫਤਿਹ ਸਿੰਘ ਤੂੰ ਫਤਿਹ ਪਾਵੇਗਾ, ਜੋਰਾ ਸਿੰਘ ਡੋਲੀ ਨਾ। ਮੰਜ਼ਿਲ ਬੜੀ ਕਠਨ ਹੈ ਬੇਟਾ, ਤੁਰਨਾ ਪੈਰੀ ਪੋਲੀ ਨਾ। ਮੰਜ਼ਿਲ ਬੜੀ ਹੈ ਕਠਨ ਹੈ ਬੇਟਾ।
ਤੱਕ ਲਓ ਹਾਰ ਦੇ ਦਾਗ ਨਹੀਂ ਲੱਗੇ, ਤੱਕ ਲਓ ਹਾਰ ਦੇ ਦਾਗ ਨਹੀਂ ਲੱਗੇ, ਕਲਗੀਧਰ ਦੀਆਂ ਚਾਲਾਂ ਨੂੰ।
ਬੁੱਢੜੀ ਮਾਂ ਗੋਬਿੰਦ ਸਿੰਘ ਦੀ, ਤੋਰੇ ਛੋਟੇ ਲਾਲਾਂ ਨੂੰ। ਬੁੱਢੜੀ ਮਾਂ ਗੋਬਿੰਦ ਸਿੰਘ ਦੀ, ਤੋਰੇ ਛੋਟੇ ਲਾਲਾਂ ਨੂੰ।
ਉਹ ਖੂਨੀ ਜਾਬਰ ਹਾਰ ਜਾਣਗੇ, ਪ੍ਰਗਟ ਤੁਹਾਡੀ ਕਰਕੇ ਵੇ, ਭਰ ਕੇ ਵਗਦੀ ਨਦੀ ਸ਼ਹਾਦਤ ਦਾ ਪਾਰ ਕਰ ਦਿਓ ਕਰਕੇ ਵੇ, ਭਰ ਕੇ ਵਗਦੀ ਨਦੀ ਸ਼ਹਾਦਤ ਦਾ।
ਜਿੰਨਾ ਵਿੱਚ ਰੀਦਲਾਂ ਪਈਆਂ, ਜਿੰਨਾ ਵਿੱਚ ਗੰਦਲਾਂ ਪਈਆਂ, ਕਰ ਲੋ ਹੱਲ ਸਵਾਲਾਂ ਨੂੰ। ਬੁੱਢੜੀ ਮਾਂ ਗੋਬਿੰਦ ਸਿੰਘ ਦੀ, ਤੋਰੇ ਛੋਟੇ ਲਾਲਾਂ ਨੂੰ। ਬੁੱਢੜੀ ਮਾਂ ਗੋਬਿੰਦ ਸਿੰਘ ਦੀ, ਤੋਰੇ ਛੋਟੇ ਲਾਲਾਂ ਨੂੰ।
ਉਹ ਟਹਿ ਕੇ ਗਾ ਕੇ ਸਿੱਖੀ ਦਾ ਬੂਟਾ ਖੂਹ ਦਾ ਪਾਣੀ ਪਾਉਣਾ ਏ, ਟਹਿਕਦਾ ਏ ਮਹਿਲ ਪਾਪ ਦਾ, ਸੱਚ ਦਾ ਮੰਦਰ ਵਸਾਉਣਾ ਏ, ਢਹਿ ਦੇਣਾ ਹੈ ਮਹਿਲ ਪਾਪ ਦਾ।
ਬਣ ਕੇ ਜੋ ਮਾੜੇ ਦੇ ਮਾਰੋ, ਬਣ ਕੇ ਜੋ ਮਾੜੇ ਦੇ ਮਾਰੋ, ਰੋਕੋ ਜਬਰ ਭੁਚਾਲਾਂ ਨੂੰ। ਬੁੱਢੜੀ ਮਾਂ ਗੋਬਿੰਦ ਸਿੰਘ ਦੀ, ਤੋਰੇ ਛੋਟੇ ਲਾਲਾਂ ਨੂੰ। ਬੁੱਢੜੀ ਮਾਂ ਗੋਬਿੰਦ ਸਿੰਘ ਦੀ, ਤੋਰੇ ਛੋਟੇ ਲਾਲਾਂ ਨੂੰ।
ਉਮਰ ਛਟੇਰੀ ਅਕਲ ਵਡੇਰੀ, ਉਮਰ ਛਟੇਰੀ ਅਕਲ ਵਡੇਰੀ, ਜਾਂ ਵੈਰੀ ਨੂੰ ਦੱਸੋ ਵੇ, ਜੋ ਸਿੱਖੀ ਦੀ ਰੀਤ ਅਨੋਖੀ, ਮੌਤ ਵੇਖ ਕੇ ਹੱਸੋ ਵੇ, ਜੋ ਸਿੱਖੀ ਦੀ ਰੀਤ ਅਨੋਖੀ।
ਜੋਗੀ ਗਾਉਣ ਤਰਾਨੇ ਤੁਹਾਡੇ, ਜੋਗੀ ਗਾਉਣ ਤਰਾਨੇ ਤੁਹਾਡੇ, ਕਰ ਦਿਓ ਕਾਇਮ ਮਸਾਲਾਂ ਨੂੰ। ਬੁੱਢੜੀ ਮਾਂ ਗੋਬਿੰਦ ਸਿੰਘ ਦੀ,
ਤੋਰੇ ਛੋਟੇ ਲਾਲਾਂ ਨੂੰ। ਬੁੱਢੜੀ ਮਾਂ ਗੋਬਿੰਦ ਸਿੰਘ ਦੀ, ਤੋਰੇ ਛੋਟੇ ਲਾਲਾਂ ਨੂੰ।